ਸਾਧੂਆਂ ਦੀ ਗੱਲ ਕੀ ਸੁਣਾਈਏ ਸੰਗਤੇ, ਸਾਧੂਆਂ ਤੋਂ ਵਾਰੇ ਵਾਰੇ ਜਾਈਏ ਸੰਗਤੇ, ਸਾਧੂਆਂ ਤੋਂ ਵਾਰੇ ਵਾਰੇ ਜਾਈਏ ਸੰਗਤੇ।
ਰੱਬ ਜਿਹਾ ਸਾਧੂਆਂ ਦਾ ਦਰਬਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਸਾਧੂਆਂ ਦੀ ਗੱਲ ਕੀ ਸੁਣਾਈਏ ਸੰਗਤੇ, ਸਾਧੂਆਂ ਤੋਂ ਵਾਰੇ ਵਾਰੇ ਜਾਈਏ ਸੰਗਤੇ, ਸਾਧੂਆਂ ਤੋਂ ਵਾਰੇ ਵਾਰੇ ਜਾਈਏ ਸੰਗਤੇ।
ਰੱਬ ਜਿਹਾ ਸਾਧੂਆਂ ਦਾ ਦਰਬਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸੰਤਾਂ ਦੀ ਮਹਿਮਾ ਅਪਰ ਅਪਾਰ ਜੀ।
ਓ ਸੰਤ ਪੁੱਤਰ ਰੱਬ ਦੇ ਪਿਆਰੇ ਨੇ, ਸੰਤਾਂ ਬਿਨਾਂ ਨਾਹੀ ਰੱਬ ਦੇ ਗੁਜ਼ਾਰੇ ਨੇ, ਸੰਤਾਂ ਬਿਨਾਂ ਨਾਹੀ ਰੱਬ ਦੇ ਗੁਜ਼ਾਰੇ ਨੇ।
ਸੰਤਾਂ ਤੇ ਖੁਸ਼ ਹੁੰਦਾ ਨਿਰੰਕਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸੰਤਾਂ ਦੀ ਮਹਿਮਾ ਅਪਰ ਅਪਾਰ ਜੀ।
ਓ ਬੜੀ ਸੋਚ ਸੋਚ ਗੱਲ ਮੂੰਹੋਂ ਕੱਢ ਦੇ, ਸਾਧੂ ਕਦੇ ਮਾੜਾ ਨਹੀਂ ਬਚਨ ਛੱਡ ਦੇ, ਸਾਧੂ ਕਦੇ ਪੋਲਾ ਨਹੀਂ ਬਚਨ ਛੱਡ ਦੇ।
ਸਾਧੂਆਂ ਦੀ ਮੋੜਦਾ ਨਹੀਂ ਕਰਤਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸੰਤਾਂ ਦੀ ਮਹਿਮਾ ਅਪਰ ਅਪਾਰ ਜੀ।
ਓ ਸੁੱਕੀਆਂ ਵੇਲਾਂ ਨੂੰ ਸਾਧੂ ਫਲ ਲਾਉਂਦੇ ਨੇ, ਪੁੱਤਰਾਂ ਦੇ ਦੀਵੇ ਘਰਾਂ 'ਚ ਜਗਾਉਂਦੇ ਨੇ, ਪੁੱਤਰਾਂ ਦੇ ਦੀਵੇ ਘਰਾਂ 'ਚ ਜਗਾਉਂਦੇ ਨੇ।
ਡੁੱਬਦੇ ਹੋਇਆਂ ਨੂੰ ਸਾਧੂ ਦਿੰਦੇ ਤਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸੰਤਾਂ ਦੀ ਮਹਿਮਾ ਅਪਰ ਅਪਾਰ ਜੀ।
ਓ ਰਸਤਾ ਵਿਖਾਉਂਦੇ ਭੁੱਲੀ ਹੋਈ ਲੋਕਾਈ ਨੂੰ, ਇਹ ਰੱਬ ਨਾਲ ਜੋੜਦੇ ਨੇ ਮਾਈ ਭਾਈ ਨੂੰ, ਰੱਬ ਨਾਲ ਜੋੜਦੇ ਨੇ ਮਾਈ ਭਾਈ ਨੂੰ।
ਤਪਦੇ ਦਿਲਾਂ ਦੇ ਤਾਈ ਦਿੰਦੇ ਠਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸੰਤਾਂ ਦੀ ਮਹਿਮਾ ਅਪਰ ਅਪਾਰ ਜੀ।
ਓ ਨੀਵਾਂ ਹੋ ਜੋ ਸਾਧੂ ਦੀ ਸ਼ਰਨ ਆਉਂਦਾ ਹੈ, ਉਹ ਮੂੰਹ ਮੰਗੀਆਂ ਮੁਰਾਦਾਂ ਪਾਉਂਦਾ ਹੈ, ਉਹ ਮੂੰਹ ਮੰਗੀਆਂ ਮੁਰਾਦਾਂ ਪਾਉਂਦਾ ਹੈ।
ਸਾਧੂਆਂ ਨੂੰ ਕਦੇ ਪਾਉਂਦਾ ਨਹੀਂ ਹੰਕਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸੰਤਾਂ ਦੀ ਮਹਿਮਾ ਅਪਰ ਅਪਾਰ ਜੀ।
ਓ ਦੁਨੀਆ ਦਾ ਭਲਾ ਸਾਧੂਆਂ ਨੇ ਲੋੜਿਆ, ਸਾਧੂਆਂ ਦਾ ਕਿਹਾ ਰੱਬ ਵੀ ਨਾ ਮੋੜਿਆ, ਸਾਧੂਆਂ ਦਾ ਕਿਹਾ ਰੱਬ ਵੀ ਨਾ ਮੋੜਿਆ।
ਮਿਲਦੇ ਪਦਾਰਥ ਇਹਨਾਂ ਤੋਂ ਚਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸੰਤਾਂ ਦੀ ਮਹਿਮਾ ਅਪਰ ਅਪਾਰ ਜੀ।
ਓ ਹਰ ਕੋਈ ਨੀ ਸਾਧੂ ਦੀ ਰਮਜ ਜਾਣਦਾ, ਹਰ ਕੋਈ ਨੀ ਸਾਧੂ ਦਾ ਪਿਆਰ ਮਾਣਦਾ, ਹਰ ਕੋਈ ਨੀ ਸਾਧੂ ਦਾ ਪਿਆਰ ਮਾਣਦਾ।
ਵੱਡੇ ਭਾਗਾਂ ਵਾਲੇ ਸੰਤਾਂ ਦੇ ਯਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸੰਤਾਂ ਦੀ ਮਹਿਮਾ ਅਪਰ ਅਪਾਰ ਜੀ।
ਆਓ ਸਾਧੂਆਂ ਤੇ ਰੱਬ ਚ ਨਾ ਭੇਦ ਜਾਣੀਏ, ਸਾਧੂਆਂ ਨੂੰ ਰੱਬ ਦਾ ਸਰੂਪ ਜਾਣੀਏ, ਸਾਧੂਆਂ ਨੂੰ ਰੱਬ ਦਾ ਸਰੂਪ ਜਾਣੀਏ।
ਕਹਿੰਦਾ ਦਲਬੀਰ ਗਿੱਲ ਵਾਰ ਵਾਰ ਜੀ, ਸਾਧੂਆਂ ਦੀ ਮਹਿਮਾ
ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਆਓ ਸੰਗਤ ਜੀ, ਅੱਗੇ ਜਾਣ ਦਾ ਸਮਾਂ ਨਹੀਂ ਹੈ। ਪ੍ਰਬੰਧਕ ਜਨਾਂ ਦਾ ਧੰਨਵਾਦ, ਸਾਊਂਡ ਵਾਲੇ ਵੀਰ ਦਾ ਧੰਨਵਾਦ, ਲਾਈਵ ਵਾਲੇ ਵੀਰ ਦਾ ਧੰਨਵਾਦ, ਸਮੁੱਚੀਆਂ ਸਿੱਖ ਸੰਗਤਾਂ ਦੀ ਚੜ੍ਹਦੀ ਕਲਾ ਵਾਸਤੇ ਪ੍ਰਬੰਧਕ ਜਨਾਂ ਦਾ ਧੰਨਵਾਦ। ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੇ ਹੋਏ ਸਮੁੱਚੀ ਅਰਦਾਸ ਕਰੀਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਜਦੋਂ ਆਪਾਂ ਇੱਕ ਦੂਸਰੇ ਨੂੰ ਮਿਲਦੇ, ਦੋਵੇਂ ਹੱਥ ਜੋੜ ਕੇ ਫਤਿਹ ਬੁਲਾਇਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।